ਲੋ ਬਈ ਸਾਥੀਓ, ਪਿਛਲੇ ਸਾਲ ਆਪਣਾ laughter ਮਿਸ਼ਨ ਬੜਾ ਕਾਮਯਾਬ ਰਿਹਾ ਤੇ ਇਸ ਸਾਲ ਵੀ ਆਪਾਂ ਉਹੀਓ ਰੈਜ਼ੋਲੂਸ਼ਨ ਕਰਨਾ ਹੈ। ਨਵੇਂ ਸਾਲ ਦਾ ਰੈਜ਼ੋਲੂਸ਼ਨ ਹੈ ਜੀ, ਹੱਸਦੇ ਰਹਿਣਾ ਹੈ ਤੇ ਹਸਾਉਂਦੇ ਰਹਿਣਾ ਹੈ। ਤੇ ਇਸ ਰੈਜ਼ੋਲੂਸ਼ਨ ਨੂੰ ਕਾਮਯਾਬ ਕਰਨ ਵਾਸਤੇ ਆਪਣੇ ਆਪ ਦਾ ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕਰੋ। ਬਈ ਸਾਥੀਓ, ਬੜੀ ਠੰਡ ਪੈ ਰਹੀ ਜੇ, ਹਰ ਜਗ੍ਹਾ ਖਬਰਾਂ ਆ ਰਹੀਆਂ, ਬੜੀ ਠੰਡ ਪੈ ਰਹੀ ਹੈ। ਠੰਡ ਤੋਂ ਬਚ ਬਚ ਕੇ ਰਹਿਣਾ ਹੈ। ਔਰ ਮੇਰੇ ਕੋਲ ਨਾ ਠੰਡ ਤੋਂ ਬਚਣ ਦਾ ਇੱਕ ਬੜਾ ਵਧੀਆ ਨੁਸਖਾ ਹੈਗਾ ਜੇ। ਦੇਖੋ ਬਈ, ਆਪਾਂ ਪੰਜਾਬੀਆਂ ਦੇ ਘਰ ਵਿੱਚ ਜਵੈਣ ਹੁੰਦੀ ਹੈ, ਹਰ ਘਰ ਵਿੱਚ ਹੁੰਦੀ ਹੈ, ਔਰ ਹਰ ਘਰ ਵਿੱਚ ਅਦਰਕ ਹੁੰਦੀ ਹੈ, ਹਰ ਘਰ ਵਿੱਚ ਲੌਂਗ ਹੁੰਦਾ ਹੈ ਤੇ ਹਰ ਘਰ ਵਿੱਚ ਸ਼ਹਿਦ ਹੁੰਦੀ ਹੈ। ਲੋ ਜੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿੱਥੇ ਪਈਆਂ ਨੇ ਉੱਥੇ ਹੀ ਰਹਿਣ ਦਿਓ, ਬਸ ਤੁਸੀਂ ਰਜਾਈ ਵਿੱਚੋਂ ਨਹੀਂ ਨਿਕਲਣਾ। ਲੋ ਬਈ, ਠੰਡ ਤੋਂ ਬਚਣ ਦਾ ਹੁਣ ਨੁਸਖਾ ਨੰਬਰ 2 ਸੁਣ ਲਓ। ਬੜੀ ਠੰਡ ਪੈ ਰਹੀ ਹੈ, ਬਚ ਬਚ ਕੇ ਰਹਿਣਾ ਹੈ। ਤੇ ਉਹ ਨੁਸਖਾ ਦੂਜਾ ਹੈਗਾ ਜੀ, ਆਪਣੀ ਪਤਨੀ ਦੇ ਨਾਲ ਨਾ ਗੱਲਬਾਤ ਕਰਦੇ ਰਹਿਣਾ ਚਾਹੀਦਾ ਹੈ, ਪਤਨੀ ਨਾਲ ਬਹਿਸ ਕਰਦੇ ਰਹਿਣਾ ਚਾਹੀਦਾ ਹੈ। ਉਹ ਗੱਲਾਂ ਗੱਲਾਂ ਵਿੱਚ ਕੋਈ ਇਹੋ ਜਿਹੀ ਗੱਲ ਜ਼ਰੂਰ ਕਹੇਗੀ ਜਿਹਦੇ ਨਾਲ ਤੁਹਾਡੇ ਤਨ ਬਦਨ ਵਿੱਚ ਅੱਗ ਲੱਗ ਜਾਏਗੀ ਤੇ ਤੁਸੀਂ ਠੰਡ ਤੋਂ ਬਚੇ ਰਹੋ। ਲੋ ਬਈ ਦੋਸਤੋ, ਬੜੀ ਠੰਡ ਪੈ ਰਹੀ ਜੇ, ਬਚ ਬਚ ਕੇ ਰਹਿਣਾ ਹੈ। ਠੰਡ ਪੈਂਦੀ ਹੈ ਨਾ ਤੇ ਫਿਰ ਨਿੱਛਾਂ ਆਉਂਦੀਆਂ ਨੇ। ਉਹ ਜਦੋਂ ਨਿੱਛਾਂ ਆਉਂਦੀਆਂ ਨੇ ਤੇ ਫਿਰ ਕੋਈ ਨਾ ਕੋਈ ਕਹਿ ਦਿੰਦਾ ਜੀ, ਤੁਸੀਂ ਜੀ ਟੈਸਟ ਕਰਾਓ, ਕਿਤੇ ਤੁਹਾਨੂੰ ਕਰੋਨਾ ਤਾਂ ਨਹੀਂ ਹੈਗਾ। ਬਚ ਬਚ ਕੇ ਰਹਿਣਾ ਹੈ। ਇਹ ਜੀ ਨਿੱਛਾਂ ਤੋਂ ਮੈਨੂੰ ਯਾਦ ਆਇਆ ਕਿ ਇੱਕ ਬੱਸ ਵਿੱਚ ਨਾ ਦੋ ਆਦਮੀ ਜਾ ਰਹੇ ਸੀ, ਸਫ਼ਰ ਕਰ ਰਹੇ ਸੀ, ਤੇ ਇੱਕ ਆਦਮੀ ਨੂੰ ਨਾ ਨਿੱਛ ਆਂਦੀ ਸੀ। ਜਦੋਂ ਨਿੱਛ ਆਵੇ ਤੇ ਉਹ ਨਿੱਛ ਮਾਰੇ ਨਾ। ਹੁਣ ਜਦੋਂ ਨਿੱਛ ਮਾਰਦੇ ਨਹੀਂ, ਫਿਰ ਮੂੰਹ ਥੋੜ੍ਹਾ ਜਿਹਾ ਨਾ ਟੇਢਾ ਜਿਹਾ ਹੋ ਜਾਂਦਾ ਹੈ। ਫਿਰ ਨਿੱਛ ਆਈ, ਫਿਰ ਨਹੀਂ ਉਹਨੇ ਕੰਟਰੋਲ ਕੀਤਾ। ਦੋ ਤਿੰਨ ਵਾਰੀ ਜਦੋਂ ਇੰਜ ਹੋਇਆ ਤੇ ਨਾਲ ਦਾ ਬੰਦਾ ਕਹਿਣ ਲੱਗਿਆ ਕਿ ਤੈਨੂੰ ਨਿੱਛ ਆਈ ਹੈ, ਤੂੰ ਨਿੱਛ ਮਾਰ ਲੈ। ਉਹ ਕਹਿੰਦਾ, ਨਹੀਂ ਨਹੀਂ, ਇਸ ਤਰ੍ਹਾਂ ਹੈ ਕਿ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਜਦੋਂ ਤੁਹਾਨੂੰ ਨਿੱਛ ਆਏ ਨਾ, ਇਹਦਾ ਮਤਲਬ ਇਹ ਹੈ ਕਿ ਮੈਂ ਤੁਹਾਨੂੰ ਯਾਦ ਕਰ ਰਹੀ ਹਾਂ ਤੇ ਤੁਸੀਂ ਮੇਰੇ ਕੋਲ ਆ ਜਾਓ। ਤਾਂ ਉਹ ਦੂਜਾ ਬੰਦਾ ਕਹਿਣ ਲੱਗਾ, ਇਹ ਤਾਂ ਬੜੀ ਅੱਛੀ ਗੱਲ ਹੈ, ਤੁਹਾਨੂੰ ਪਤਨੀ ਨਾਲ ਬੜਾ ਪਿਆਰ ਹੈ, ਪਤਨੀ ਤੁਹਾਨੂੰ ਬੜਾ ਪਿਆਰ ਕਰਦੀ ਹੈ, ਤੁਸੀਂ ਜਾਓ। ਕਹਿੰਦਾ, ਨਹੀਂ ਨਹੀਂ, ਗੱਲ ਇਸ ਤਰ੍ਹਾਂ ਕਿ ਮੇਰੀ ਪਤਨੀ ਨੂੰ ਮਰਿਆਂ 4-5 ਦਿਨ ਹੋ ਗਏ ਨੇ।
ਲਓ ਜੀ, ਠੰਡ ਬੜੀ ਪੈ ਰਹੀ ਹੈ, ਬਚ ਬਚ ਕੇ ਰਹਿਣਾ ਹੈ। ਠੰਡ ਦੇ ਨਾਲ ਫਿਰ ਖੰਘ ਆਉਂਦੀ ਹੈ। ਖੰਘ ਆਉਂਦੀ ਹੈ ਤੇ ਕੋਈ ਕਹਿੰਦੇ ਨੇ ਜੀ ਜਾਓ ਜੀ, ਜਾਓ ਜੀ, ਕਰੋਨਾ ਦਾ ਟੈਸਟ ਕਰਾਓ। ਉਹ ਮੈਨੂੰ ਖੰਘ ਤੋਂ ਹੀ ਯਾਦ ਆਇਆ ਕਿ ਇੱਕ ਔਰਤ ਆਪਣੀ ਸਹੇਲੀ ਨੂੰ ਕਹਿ ਰਹੀ ਸੀ, ਮੈਂ ਤਾਂ ਆਪਣੇ ਸਾਹਮਣੇ ਆਪਣੇ ਪਤੀ ਨੂੰ ਖੰਘਣ ਵੀ ਨਹੀਂ ਦਿੰਦੀ, ਮੇਰਾ ਪਤੀ ਤਾਂ ਮੇਰੇ ਸਾਹਮਣੇ ਖੰਘ ਵੀ ਨਹੀਂ ਸਕਦਾ। ਲਓ ਜੀ, ਕੁਝ ਦਿਨਾਂ ਬਾਅਦ ਉਹਦੇ ਪਤੀ ਨੂੰ ਖੰਘ ਲੱਗ ਗਈ। ਉਹ ਖੰਘ ਲੱਗ ਗਈ ਤੇ ਉਹਨੇ ਖੰਘਣਾ ਹੀ ਹੈ। ਤਾਂ ਉਹਦੀ ਸਹੇਲੀ ਕਹਿਣ ਲੱਗੀ ਕਿ ਹੁਣ ਤਾਂ ਤੇਰਾ ਪਤੀ ਖੰਘਦਾ ਹੈ ਨਾ? ਕਹਿੰਦੀ, ਕਿਵੇਂ ਖੰਘਦਾ ਹੈ? ਮੈਂ ਉਹਦੀ ਖੰਘ ਦੀ ਦਵਾਈ ਦੇ ਵਿੱਚ ਜੁਲਾਬ ਦੀ ਦਵਾਈ ਮਿਲਾ ਦਿੱਤੀ ਹੈ। ਹੁਣ ਵੀ ਖੰਘੇਗਾ ਤੇ ਸੋਚ ਕੇ ਖੰਘੇਗਾ। ਉਹ ਜੀ, ਇਹ ਕਰੋਨਾ ਦੀ ਹੀ ਗੱਲ ਹੋ ਰਹੀ ਸੀ ਤੇ ਮੈਨੂੰ ਯਾਦ ਆਇਆ ਕਿ ਇੱਕ ਮਾਂ ਨੇ ਆਪਣੇ ਪੁੱਤਰ ਨੂੰ ਪੁੱਛਿਆ, ਪੁੱਤ, ਤੂੰ ਕਰੋਨਾ ਦਾ ਟੈਸਟ ਕਰਾਉਣ ਆਇਆ ਸੀ, ਕੀ ਰਿਪੋਰਟ ਆਈ ਹੈ? ਤੇ ਪੁੱਤਰ ਕਹਿੰਦਾ, ਬਿਲਕੁਲ ਠੀਕ ਹੈ, ਸਭ ਕੁਝ ਠੀਕ ਠਾਕ ਹੈ। ਤੇ ਮਾਂ ਕਹਿਣ ਲੱਗੀ, ਲੈ, ਇੰਨੇ ਰੁਪਈਏ ਵੀ ਖਰਚੇ ਤੇ ਨਿਕਲਿਆ ਵੀ ਕੁਝ ਨਹੀਂ। ਉਹ ਜੀ, ਇਸੇ ਤਰ੍ਹਾਂ ਨਾ ਇੱਕ ਡਾਕਟਰ the phone ਆਇਆ ਘਰ ਤੇ ਪਤਨੀ ਨੇ ਚੁੱਕਿਆ ਤੇ ਡਾਕਟਰ ਕਹਿਣ ਲੱਗਿਆ, ਜੀ, ਤੁਹਾਡੇ ਪਤੀ ਦੀ ਨਾ ਰਿਪੋਰਟ ਆ ਗਈ ਹੈ, ਉਹ ਨੈਗੇਟਿਵ ਆਈ ਹੈ। ਉਹ ਕਹਿੰਦੀ, ਜੀ, ਉਹਦੀ ਤਾਂ ਗੱਲ ਹੀ ਛੱਡੋ, ਉਹ ਬੰਦਾ ਹੀ ਨੈਗੇਟਿਵ ਹੈ। ਇੱਕ ਆਦਮੀ ਆਪਣੇ ਦੋਸਤ ਨੂੰ ਕਹਿਣ ਲੱਗਿਆ, ਸ਼ਰਮਾ ਜੀ, ਸ਼ਰਮਾ ਜੀ, ਤੁਹਾਡੀ ਧੀ ਦੀ ਮੈਰਿਜ ਹੋਈ ਹੈ, ਤੁਹਾਡੀ ਧੀ ਦੀ ਸ਼ਾਦੀ ਦੀ ਰਿਸੈਪਸ਼ਨ ਵਿੱਚ ਲੋਕ ਆਏ ਸੀ, ਪਰ ਤੁਸੀਂ ਬੜਾ ਸ਼ਾਨਦਾਰ ਸੋਸ਼ਲ ਡਿਸਟੈਂਸ ਮੇਨਟੇਨ ਰੱਖਿਆ ਉੱਥੇ। ਜਿੰਨੇ ਆਏ ਸੀ, ਬੜਾ ਸੋਹਣਾ ਸੋਸ਼ਲ ਡਿਸਟੈਂਸ ਮੇਨਟੇਨ ਕੀਤਾ ਸੀ। ਤੇ ਸ਼ਰਮਾ ਜੀ ਕਹਿਣ ਲੱਗੇ, ਮੈਂ ਬੁਲਾਏ ਹੀ ਉਹ ਸਨ ਜਿਨ੍ਹਾਂ ਦੀ ਆਪਸ ਵਿੱਚ ਨਹੀਂ ਬਣਦੀ ਸੀ। ਪਤਨੀਆਂ ਆਪਣੇ ਪਤੀ ਦਾ ਇੰਨਾ ਖਿਆਲ ਰੱਖਦੀਆਂ ਨੇ, ਜਿਉਂਦਿਆਂ ਜੀ ਤਾਂ ਉਹ ਖਿਆਲ ਰੱਖਦੀਆਂ ਹੀ ਨੇ, ਮਰਨ ਤੋਂ ਬਾਅਦ ਵੀ ਖਿਆਲ ਰੱਖਦੀਆਂ ਨੇ। ਉਹ ਲੋ ਜੀ, ਉੱਥੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਆਦਮੀ ਮਰ ਗਿਆ। ਆਦਮੀ ਮਰ ਗਿਆ ਤਾਂ ਉਹਦੀ ਪਤਨੀ ਉਹਦੀ ਕਬਰ ਤੇ ਗਈ ਤੇ ਕਬਰ ਤੇ ਜਾ ਕੇ ਨਾ ਉੱਥੇ ਲਿਖ ਦਿੱਤਾ, RIP, rest in peace till I join you.
ਓ ਜੀ, ਇੱਥੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਪਤਨੀ ਨਾ ਬਾਜ਼ਾਰ ਜਾ ਰਹੀ ਸੀ ਤੇ ਉੱਥੇ ਇੱਕ ਪੇਂਟਰ ਹੈਗਾ ਸੀ। ਉਹ ਕਹਿਣ ਲੱਗਿਆ, "ਜੀ ਆਓ ਜੀ, ਆਪਣੀ ਫੋਟੋ ਦੀ ਪੇਂਟਿੰਗ ਕਰਵਾ ਲਓ।" ਉਹ ਗਈ ਤੇ ਜਾ ਕੇ ਉਹਨੇ ਆਪਣੀ ਪੇਂਟਿੰਗ ਕਰਵਾ ਲਈ। ਪੇਂਟਰ ਨੇ ਬੜੀ ਸੋਹਣੀ ਉਹਦੀ ਤਸਵੀਰ ਬਣਾਈ। ਤਸਵੀਰ ਬਣਾਈ ਤਾਂ ਉਹ ਕਹਿਣ ਲੱਗੀ ਪੇਂਟਰ ਨੂੰ ਕਿ ਮੇਰੇ ਗਲੇ ਵਿੱਚ ਨਾ ਇੱਕ ਨੌ ਲੱਖਾ ਹਾਰ ਵੀ ਬਣਾ ਦੇ, ਨੌ ਲੱਖਾ ਹਾਰ ਪੇਂਟ ਕਰ ਦੇ ਮੇਰੇ ਗਲੇ ਵਿੱਚ। ਤਾਂ ਉਹ ਪੇਂਟਰ ਕਹਿਣ ਲੱਗਿਆ, "ਕਿਉਂ, ਇਹਦੇ ਨਾਲ ਕੀ ਹੋਏਗਾ?" ਕਹਿੰਦੀ, "ਇਹ ਗੱਲ ਇਸ ਤਰ੍ਹਾਂ ਹੈ ਕਿ ਜੇ ਮੈਂ ਮਰ ਗਈ ਤਾਂ ਮੇਰਾ ਪਤੀ ਦੂਜਾ ਵਿਆਹ ਕਰਾਏਗਾ, ਦੂਜਾ ਵਿਆਹ ਕਰਾਏਗਾ ਤੇ ਉਹ ਘਰ ਆਏਗੀ, ਉਹ ਮੇਰੀ ਪੇਂਟਿੰਗ ਦੇਖੇਗੀ ਤੇ ਫਿਰ ਉਹ ਨੌ ਲੱਖਾ ਹਾਰ ਲੱਭਦੀ ਰਹੇਗੀ, ਹਾਰ ਤਾਂ ਉਹਨੂੰ ਲੱਭਣਾ ਨਹੀਂ। ਫਿਰ ਇਹ ਪਤੀ ਪਤਨੀ ਦੀ ਲੜਾਈ ਹੋਏਗੀ ਤੇ ਫਿਰ ਮੈਨੂੰ ਬੜੀ ਸ਼ਾਂਤੀ ਮਿਲੇਗੀ, ਮੇਰੀ ਆਤਮਾ ਨੂੰ ਤਾਂ ਉਦੋਂ ਹੀ ਸ਼ਾਂਤੀ ਮਿਲੇਗੀ।" ਲੋ ਜੀ, ਇੱਕ ਪਤੀ ਘਰ ਆਇਆ, ਇੱਕ ਪਤੀ ਦਫ਼ਤਰ ਤੋਂ ਘਰ ਆਇਆ, ਬੜਾ ਖੁਸ਼। ਆਂਦਿਆਂ ਸਾਰ ਉਹਨੇ ਨਾ ਆਪਣੀ ਜੇਬ ਵਿੱਚੋਂ ਇੱਕ ਚਿੱਠੀ ਕੱਢੀ ਤੇ ਆਪਣੀ ਪਤਨੀ ਨੂੰ ਕਹਿੰਦਾ, "ਲੈ ਦੇਖ, ਇਹ ਚਿੱਠੀ ਮੇਰੀ ਪ੍ਰਮੋਸ਼ਨ ਦੀ ਹੈ, ਮੈਂ ਡਿਪਟੀ ਡਾਇਰੈਕਟਰ ਬਣ ਗਿਆ ਤੇ ਹੁਣ ਮੇਰੇ ਅੰਡਰ 10-15 ਬੰਦੇ ਕੰਮ ਕਰਨਗੇ।" ਪਤਨੀ ਕਹਿੰਦੀ, "ਇਹ ਚਿੱਠੀ ਨੂੰ ਟੀਵੀ ਦੇ ਉੱਤੇ ਰੱਖ ਦਿਓ, ਥੈਲਾ ਚੁੱਕੋ ਤੇ ਜਾ ਕੇ ਸਬਜ਼ੀ ਲੈ ਕੇ ਆਓ, ਆ ਕੇ ਦੇਖਾਂਗੇ ਇਹ ਚਿੱਠੀ।" ਲੋ ਜੀ, ਇੱਕ ਜਵਾਈ ਨੇ ਆਪਣੇ ਸਹੁਰੇ ਨੂੰ ਫੋਨ ਕੀਤਾ। ਇੱਕ ਜਵਾਈ ਨੇ ਆਪਣੇ ਸਹੁਰੇ ਨੂੰ ਫੋਨ ਕੀਤਾ ਤੇ ਫੋਨ ਕਰਕੇ ਕਹਿੰਦਾ ਕਿ ਬਾਪੂ ਜੀ, ਤੁਹਾਡੀ ਧੀ ਤਾਂ ਮੇਰੇ ਨਾਲ ਬੜਾ ਲੜਦੀ ਹੈ, ਤੁਹਾਡੀ ਧੀ ਮੇਰੇ ਨਾਲ ਬੜਾ ਲੜਦੀ ਹੈ। ਤੇ ਬਾਪੂ ਕਹਿਣ ਲੱਗਿਆ, "ਪੁੱਤ, ਦੱਸ ਮੈਂ ਕੀ ਕਰਾਂ, ਮੇਰੇ ਕੋਲ ਤਾਂ ਉਹਦੀ ਵੀ ਮਾਂ ਹੈ।" ਤੰਦਰੁਸਤ ਰਵੋ, ਮੁਸਕਰਾਂਦੇ ਰਵੋ, ਹੱਸਦੇ ਰਵੋ, ਹਸਾਂਦੇ ਰਵੋ। ਜ਼ਿੰਦਗੀ ਜ਼ਿੰਦਾਬਾਦ।